ਸੈੱਟ ਤੇ ਪਹੁੰਚ ਕੇ ਥੋੜਾ ਐਕਸਾਈਟਮੈਂਟ ਹੋਰ ਰੀਅਲ ਹੋ ਜਾਂਦਾ ਨਾ ਪਹੁੰਚ ਕੇ, ਤੇ ਜਿੱਦਾਂ ਦੀ ਫਿਲਮ ਦੀ ਸ਼ੇਪ ਹੋ ਰਹੀ ਹੈ, ਜਿੱਦਾਂ ਦੀ ਫਿਲਮ ਬਣ ਰਹੀ ਹੈ, ਹੁਣ ਹੈ ਦੋ ਦਿਨ ਬਚੇ ਹੈ, ਬਟ ਵਧੀਆ ਲੱਗ ਰਹੀ ਹੈ ਫਿਲਮ।
ਹੂੰ ਹੂੰ
ਥੋੜੇ ਜਿਹੇ ਇੱਕ ਦੋ ਐਲੀਮੈਂਟਸ ਹੋਰ ਨੇ ਇੰਟਰਸਟਿੰਗ ਬਣਾਉਣ ਲਈ।
ਹੂੰ
ਸਕ੍ਰਿਪਟ ਜਦੋਂ ਮੈਂ ਪੜ੍ਹੀ ਤਾਂ ਮੈਨੂੰ ਸਕ੍ਰਿਪਟ ਬਹੁਤ ਵਧੀਆ ਲੱਗੀ। ਦੇਅਰ ਵਰ ਫਿਊ ਸੀਨਸ, ਮੈਂ ਇੱਕ ਦੋ ਟੇਕ ਐਕਸਟਰਾ ਲੈ ਲਏ ਤੇ ਮੈਂ ਕਿਹਾ ਸੌਰੀ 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 ਸੌਰੀ, ਤੇ ਉਹ ਬੜੇ ਕਾਮ ਕੰਪੋਜ਼ ਤਰੀਕੇ ਨਾਲ ਉਹਨਾਂ ਨੇ ਕਿਹਾ ਕੋਈ ਦਿੱਕਤ ਨਹੀਂ। ਜਿਹੜਾ DSP ਦੇਵ ਨੇ, ਉਹਨਾਂ ਦੀ ਵੀ ਜਰਨੀ ਅੱਗੇ ਹੈ ਕੀ, ਤਾਂ ਉਹ ਦੇਖਣ ਨੂੰ ਮਿਲੇਗੀ ਦਰਸ਼ਕਾਂ ਨੂੰ। ਤੇ ਨਾਲ ਦੀ ਨਾਲ ਇੱਕ ਦੋ ਬੜੇ ਇੱਕ ਉਹ ਮਿਸ਼ਨ ਤੇ ਨਿਕਲ ਗਏ ਨੇ, ਪਤਾ ਨਹੀਂ ਮੈਨੂੰ ਕਿੰਨਾ ਅਲਾਊਡ ਹੈ ਕਹਿਣਾ ਨਹੀਂ ਕਹਿਣਾ, ਤੇ ਮੈਂ ਵੀ ਉਹ ਤਾਂ ਕਰਕੇ ਜ਼ਿਆਦਾ ਰਿਵੀਲ ਨਹੀਂ ਕਰਦੀ।
ਹੂੰ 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 ਕੀ ਵਧੀਆ ਲੱਗਦਾ, ਪੰਜਾਬੀ ਜਾਂ ਸਾਊਥ?
ਮੈਂ ਦੇਸੀ ਖਾਣਾ ਖਾਂਦੀ ਹਾਂ ਬਹੁਤ, ਮੈਨੂੰ ਡੋਸਾ ਬਹੁਤ ਪਸੰਦ ਹੈ ਸਾਊਥ ਦਾ ਖਾਣਾ।
ਅੱਛਾ ਅੱਛਾ, ਉਹ ਤਾਂ ਸਾਰੇ ਹੀ ਖਾਂਦੇ ਆ।
ਮੈਂ ਮੈਨੂੰ ਸਾਊਥ ਖਾਣਾ ਵੀ ਪਸੰਦ ਹੈ, ਹਾਂ, because ਮੈਂ ਦੇਸੀ ਖਾਣਾ ਖਾਂਦੀ ਹਾਂ। ਲਾਈਕ ਦੇਸੀ, ਮੇਰੇ ਲਈ ਦੇਸੀ is north south ਦੋਵੇਂ।
ਹੂੰ ਇਹਦੇ ਪਿੱਛੇ ਮਤਲਬ
ਹੋਰ ਫਿਟ ਹੋਊਂਗੀ ਦੋ ਤਿੰਨ ਮਹੀਨੇ ਬਾਅਦ, ਜਿਮ ਬਸ ਕਰੀ ਜਾ ਰਹੀ ਹਾਂ ਦੋ ਤਿੰਨ ਮਹੀਨੇ ਹੋਰ।
ਅੱਛਾ, ਹੋਰ ਫਿੱਟ ਹੋਣਾ ਹੈ। ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Post Punjabi ਨਾਲ, ਮੈਂ ਸੰਦੀਪ ਕੰਬੋਜ। ਅਸੀਂ ਰੋਜ਼ਾਨਾ ਤੁਹਾਡੇ ਨਾਲ ਫਿਲਮ ਦੀ ਕੋਈ ਵੱਡੀ ਹਸਤੀ ਲੈ ਕੇ ਆਉਂਦੇ ਹਾਂ, ਕਿਉਂਕਿ ਪੰਜਾਬੀ ਇੰਡਸਟਰੀ ਜਿਵੇਂ ਜਿਵੇਂ ਗਰੋ ਕਰ ਰਹੀ ਹੈ, ਹਰ ਸੈਚਰਡੇ ਫਰਾਈਡੇ ਨਵੀਆਂ ਫਿਲਮਾਂ ਰਿਲੀਜ਼ ਹੋ ਰਹੀਆਂ ਨੇ ਤੇ ਵੱਡੇ ਪਰਦੇ ਤੇ ਵੀ ਫਿਲਮਾਂ ਰਿਲੀਜ਼ ਹੋ ਰਹੀਆਂ ਨੇ ਪੂਰੀਆਂ ਦੇਸ਼ਾਂ ਵਿਦੇਸ਼ਾਂ 'ਚ। ਪੰਜਾਬੀ ਜਿਹੜੀ ਗਾਣੇ ਹੋਣ, ਚਾਹੇ ਪੰਜਾਬੀ ਇੰਡਸਟਰੀ ਹੋਏ, ਪੰਜਾਬੀ ਫਿਲਮਾਂ ਹੋਣ, ਜਿਨ੍ਹਾਂ ਨੂੰ ਬਹੁਤ ਪਿਆਰ ਦਿੱਤਾ ਜਾਂਦਾ। ਤਾਂ DSP DEV ਦੋ ਰਿਲੀਜ਼ ਹੋਏਗੀ ਤੇਰਾਂ ਫਰਵਰੀ ਨੂੰ, ਕਿਉਂਕਿ ਉਸ ਦਾ ਪਹਿਲਾ ਪਾਰਟ ਸਾਰਿਆਂ ਨੇ ਦੇਖ ਚੁੱਕੇ ਨੇ। DSP ਦੇਵ ਜਿਹੜੀ ਵਨ ਆਈ ਸੀ, ਬਹੁਤ ਲੋਕਾਂ ਨੇ ਪਿਆਰ ਦਿੱਤਾ। ਤੇ ਸਾਡੇ ਨਾਲ Shruti Sodhi ਜੀ ਹੈਗੇ ਨੇ, ਜਿਨ੍ਹਾਂ ਨੇ ਮੁੱਖ ਰੋਲ ਕੀਤਾ ਇਸ ਫਿਲਮ ਦੇ ਵਿੱਚ। ਸਭ ਤੋਂ ਪਹਿਲਾਂ ਸਵਾਗਤ ਹੈ Daily Post Punjabi ਤੇ ਜੀ।
Thank you ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਲੱਗਿਆ? ਕਿਉਂਕਿ DSP ਦੇਵ ਉਹਨਾਂ ਦੀ ਜਿਹੜੀ ਇੱਕ ਸ਼ਖਸੀਅਤ ਹੈ, ਜਿਵੇਂ ਉਹਨਾਂ ਦਾ ਇੱਕ ਕਿਰਦਾਰ ਹੈਗਾ, ਉਹ ਦੇਖਣ 'ਚ ਵੀ ਇੰਨੇ ਦਬੰਗ ਨੇ, ਤੇ ਫਿਲਮ ਦਾ ਜਿਹੜਾ ਪਹਿਲੀ ਫਿਲਮ ਜੋ ਉਹਨਾਂ ਦਾ ਕਨਸੈਪਟ ਸੀ, ਜੋ ਉਹਨਾਂ ਨੇ ਰਿਐਲਿਟੀ ਦੁਨੀਆਂਦਾਰੀ ਤੇ ਦਿਖਾਉਂਦੇ ਨੇ, ਉਹਨਾਂ ਦਾ ਹਮੇਸ਼ਾ ਐਂਡ ਤੇ ਕੋਈ ਮੈਸੇਜ ਵੀ ਹੁੰਦਾ।
ਹਮ ਯਾ ਹਮ
ਕਿਵੇਂ ਲੱਗਿਆ ਸਭ ਤੋਂ ਪਹਿਲਾਂ ਇਸ ਫਿਲਮ 'ਚ ਤੁਸੀਂ ਮੇਨ ਲੀਡ ਕਰ ਰਹੇ ਹੋ?
ਮੈਨੂੰ ਬਹੁਤ ਵਧੀਆ ਲੱਗਿਆ। ਮੈਨੂੰ ਜਦੋਂ ਪਤਾ ਲੱਗਿਆ, ਮੈਨੂੰ ਕਾਲ ਆਈ ਫਿਲਮ ਲਈ, ਮੈਂ ਤਾਂ ਬੜੀ ਬੜੀ ਐਕਸਾਈਟਿਡ ਸੀ।
ਅੱਛਾ ਜੀ।
ਐਂਡ ਸੈੱਟ ਤੇ ਪਹੁੰਚ ਕੇ ਥੋੜਾ ਐਕਸਾਈਟਮੈਂਟ ਹੋਰ ਰੀਅਲ ਹੋ ਜਾਂਦਾ ਨਾ ਪਹੁੰਚ ਕੇ, ਤੇ ਜਿੱਦਾਂ ਦੀ ਫਿਲਮ ਦੀ ਸ਼ੇਪ ਹੋ ਰਹੀ ਹੈ, ਜਿੱਦਾਂ ਦੀ ਫਿਲਮ ਬਣ ਰਹੀ ਹੈ, ਹੁਣ ਹੈ ਦੋ ਦਿਨ ਬਚੇ ਹੈ ਹਜੇ, ਬਟ ਵਧੀਆ ਲੱਗ ਰਹੀ ਹੈ ਫਿਲਮ।
ਹੂੰ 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 ਮਤਲਬ ਜਿਵੇਂ ਅਸੀਂ ਪਹਿਲੀ ਫਿਲਮ ਲੋਕਾਂ ਨੇ ਇੰਨਾ ਪਿਆਰ ਦਿੱਤਾ ਤੇ ਹੂੰ ਮਤਲਬ ਜਿਵੇਂ ਇੱਕ ਉਸ ਸਮੇਂ ਇੱਕ ਨਵਾਂ ਜਿਹਾ ਕਨਸੈਪਟ ਆਇਆ ਸੀ, ਪਰ ਲੋਕਾਂ ਦੀ ਚਾਹ ਸੀ ਉਸ ਸਮੇਂ।
ਯਾ ਬਹੁਤ ਪਿਆਰ ਦਿੱਤਾ, ਬ੍ਰਾਂਡ ਬਣ ਗਈ ਫਿਲਮ ਤਾਂ। ਹਾਂ, ਹਮ
ਦੇਵ ਖਰੋੜ ਦੀ ਹਮੇਸ਼ਾ ਫਿਲਮਾਂ ਦੀ ਐਂਡਿੰਗ ਐਦਾਂ ਦੀ ਹੁੰਦੀ ਕਿ ਉਹਦੇ ਅਗਲਾ ਪਾਰਟ ਕਦੋਂ ਆਏਗਾ, ਲੋਕ ਇੰਤਜ਼ਾਰ ਕਰਦੇ ਨੇ, ਤੇ ਇਹਦਾ ਵੀ ਉਹਨਾਂ ਨੇ ਉਸੇ ਤਰੀਕੇ ਨਾਲ ਐਂਡ ਹੁੰਦੇ ਨੇ ਇਹਨਾਂ ਦੇ ਸਾਰੀ ਫਿਲਮਾਂ ਦੇ।
ਯਾ ਟਰੂ। ਐਂਡ ਇਸ ਵਾਰੀ ਥੋੜੇ ਜਿਹੇ ਇੱਕ ਦੋ ਐਲੀਮੈਂਟਸ ਹੋਰ ਨੇ ਇੰਟਰਸਟਿੰਗ ਬਣਾਉਣ ਲਈ।
ਹੂੰ
ਸਕ੍ਰਿਪਟ ਜਦੋਂ ਮੈਂ ਪੜ੍ਹੀ ਤਾਂ ਮੈਨੂੰ ਸਕ੍ਰਿਪਟ ਬਹੁਤ ਵਧੀਆ ਲੱਗੀ। ਦੇਅਰ ਵਰ ਫਿਊ ਸੀਨਸ, ਤੁਸੀਂ ਦੇਖੋਗੇ ਜਦੋਂ ਟ੍ਰੇਲਰ ਵੀ ਆਏਗਾ ਤੇ ਦੇਖੋਗੇ, ਵੈਰੀ ਇੰਟਰਸਟਿੰਗ।
ਹੂੰ
ਮੈਸੇਜ ਤਾਂ ਹੈ ਹੀ ਹੈ। ਮੈਂ ਵੀ ਉਹਨਾਂ ਦੀ ਜਿੰਨੀਆਂ ਵੀ ਫਿਲਮਾਂ ਦੇਖੀਆਂ, there is always a message ਉਹਨਾਂ ਦੀ ਫਿਲਮ 'ਚ।
ਹੂੰ ਹੂੰ ਕਿਉਂਕਿ ਉਹ ਥੋੜ੍ਹੇ ਜਿਹੇ ਅਗਰੈਸਿਵ ਦੇਖਣ ਨੂੰ ਜ਼ਰੂਰ ਲੱਗਦੇ ਨੇ, ਪਰ ਉਹ ਆਪਣੇ ਕੰਮ ਪ੍ਰਤੀ ਬੜੇ ਲਾਇਲ ਹੈਗੇ ਨੇ।
ਹੂੰ
ਉਹਨਾਂ ਦੇ ਇੰਟਰਵਿਊ ਅਸੀਂ ਦੇਖਦੇ ਹਾਂ, ਉਹ ਬੜਾ ਸਪਸ਼ਟ ਜਿਹੇ ਹੁੰਦੇ ਨੇ, ਚਾਹੇ ਉਹ ਐਕਟਰਸ ਹੋਣ, ਹਮੇਸ਼ਾ ਉਹ ਨਵੇਂ ਅਦਾਕਾਰ ਨਾਲ ਕੰਮ ਕਰਨਾ ਵੀ ਪਸੰਦ ਕਰਦੇ ਨੇ।
ਯਾ ਹੂੰ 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 ਹੂੰ
ਚਲੋ ਤੁਸੀਂ ਤਾਂ ਪਹਿਲਾਂ ਕਾਫੀ ਪੰਜਾਬੀ ਫਿਲਮਾਂ 'ਚ ਕੰਮ ਕੀਤਾ, ਤੇ ਉਹਨਾਂ ਨਾਲ ਕੰਮ ਕਰਨ ਦਾ ਜਿਹੜਾ ਇੱਕ ਐਕਸਪੀਰੀਅੰਸ ਕਿੱਦਾਂ ਦਾ?
ਹਾਂਜੀ ਹਾਂਜੀ ਮੇਰਾ ਬਹੁਤ ਵਧੀਆ ਐਕਸਪੀਰੀਅੰਸ ਸੀਗਾ, and not because just because co actor ਹੈ, ਫਿਲਮ ਕਰ ਰਹੇ ਹੋ, ਇੱਕ ਬੜਾ ਅਹ, ਕਹਿੰਦੇ ਨਾ ਕਿ ਬੜੇ ਕਲੀਸ਼ੇ ਦਾ ਰਿਸਪੌਂਸ ਹੁੰਦਾ ਵਧੀਆ, ਬਟ ਸੱਚੀ ਬਹੁਤ ਵਧੀਆ ਰਿਹਾ, because ਜਦੋਂ ਮੈਂ ਸੈੱਟ ਤੇ ਗਈ ਤੇ ਪਹਿਲੇ ਦਿਨ ਹੀ ਤੁਸੀਂ ਥੋੜਾ ਜਿਹਾ ਤੁਸੀਂ ਭਾਂਪ ਸਕਦੇ ਹੋ ਨਾ ਕਿੱਦਾਂ ਦਾ ਕਿਸੇ ਦਾ ਨੇਚਰ ਹੈ।
ਹੂੰ ਹੂੰ
He is very warm, ਕੰਮ ਨੂੰ ਲੈ ਕੇ ਸਿੰਸੀਅਰ ਨੇ। ਉਹਨਾਂ ਨੇ ਕੰਮ ਕੀਤਾ ਹੋਇਆ ਪਹਿਲਾਂ ਮਨਦੀਪ ਜੀ ਨਾਲ, ਜਿਹੜੇ ਸਾਡੇ ਡਾਇਰੈਕਟਰ ਨੇ, ਤੇ ਉਹ ਤਾਂ ਦਿਖ ਹੀ ਰਿਹਾ ਸੀ ਥੋੜਾ ਕੰਫਰਟ ਸਾਰਿਆਂ ਦਾ, ਤੇ ਮੇਰੇ ਲਈ ਕੰਫਰਟ ਫੀਲ ਕਰਨਾ ਬਹੁਤ ਵੱਡੀ ਗੱਲ ਸੀਗੀ ਐਂਡ ਮੈਂ ਬਹੁਤ ਕੰਫਰਟੇਬਲ ਫੀਲ ਕੀਤਾ।
ਹੂੰ
ਮੈਂ ਇਨਫੈਕਟ ਜਦੋਂ ਥੋੜੇ, I think ਪਹਿਲੇ ਪਹਿਲਾ ਦਿਨ ਸੀ, ਦੂਜਾ ਦਿਨ ਸੀਗਾ, ਮੈਂ ਇੱਕ ਦੋ ਟੇਕ ਐਕਸਟਰਾ ਲੈ ਲਏ ਤੇ ਮੈਂ ਕਿਹਾ ਸੌਰੀ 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 ਸੌਰੀ, ਤੇ ਉਹ ਬੜੇ ਕਾਮ ਕੰਪੋਜ਼ ਤਰੀਕੇ ਨਾਲ ਉਹਨਾਂ ਨੇ ਕਿਹਾ ਕੋਈ ਦਿੱਕਤ ਨਹੀਂ, ਨੋ ਪ੍ਰੋਬਲਮ, ਐਂਡ ਇਦਾਂ ਦਾ ਥੋੜਾ ਜਿਹਾ ਇਨਕਰੇਜਮੈਂਟ ਵਧੀਆ ਲੱਗਦਾ ਫਰੋਮ your ਕੋ ਐਕਟਰ। ਤੇ
ਦੇਸੀ ਵੀ ਨੇ, ਮਤਲਬ ਉਹਨਾਂ ਦੀ ਕਈ ਇੰਟਰਵਿਊ ਅਸੀਂ ਦੇਖੇ ਨੇ, ਕਹਿੰਦੇ ਵੀ ਆਪਾਂ ਜਟਕਾ ਸੌਦਾ, ਦੇਸੀ ਬੰਦੇ ਆ ਕੋਈ ਅ, ਵੈ ਅੱਛਾ ਜੀ।
ਹਾਂ, ਬਟ it's so good. ਪਰ ਵਧੀਆ ਗੱਲ ਹੈ ਨਾ ਦੇਸੀ ਹੋਣਾ ਪ੍ਰੋਪਰ।
ਹਾਂ।
ਤੁਸੀਂ ਪੰਜਾਬ ਦੇ, ਮੈਂ ਤਾਂ ਸੋਚਦੀ ਹਾਂ ਕਿ ਚਲੋ ਹਰ ਪੰਜਾਬ 'ਚ ਵੀ ਡਿਫਰੈਂਟ ਡਿਫਰੈਂਟ ਤਰੀਕੇ ਦੇ ਲੋਕ ਨੇ, ਬਟ ਮੈਂ ਮੈਨੂੰ ਬਹੁਤ ਵਧੀਆ ਲੱਗਿਆ ਉਹ ਦੇਸੀ, ਉਹਨਾਂ ਨੂੰ ਕਿੰਨਾ ਕੁਝ ਪਤਾ ਹੈ ਪੰਜਾਬੀ ਕਲਚਰ ਬਾਰੇ, ਐਕਚੁਅਲੀ ਜਿਹੜੇ you know ਬਹੁਤ ਕੁਝ ਪਤਾ ਉਹਨਾਂ ਨੂੰ ਪਿੰਡਾਂ ਬਾਰੇ, ਜੋ ਜੋ ਮੈਂ ਵੀ ਸੁਣਦੀ ਹਾਂ ਜਦੋਂ, ਮੈਨੂੰ ਇਹ ਸਿੱਖਣ ਨੂੰ ਮਿਲਦਾ ਹੈ ਫਿਰ।
ਹੂੰ ਹੂੰ ਬਿਲਕੁਲ। ਹੂੰ ਹੂੰ
ਯਾ
ਮਤਲਬ ਤੁਸੀਂ ਕਾਫੀ ਲੰਮੇ ਸਮੇਂ ਬਾਅਦ ਇੰਡਸਟਰੀ 'ਚ ਜਿਵੇਂ ਕਹਿੰਦੇ ਨੇ ਹੁਣ ਵਾਪਸੀ ਕੀਤੀ, ਤੇ ਇਹ ਚੀਜ਼ ਨਾਲ ਤੁਹਾਨੂੰ ਵੀ ਲੱਗਿਆ ਕਿ ਹੁਣ ਦੇਵ ਨਾਲ ਫਿਲਮ ਕਰ ਰਹੇ ਹਾਂ, ਕਿਉਂਕਿ ਦੇਵ ਬਹੁਤ ਵੱਡੀ ਇੰਡਸਟਰੀ, ਪੰਜਾਬੀ ਇੰਡਸਟਰੀ ਦਾ ਬਹੁਤ ਵੱਡਾ ਚਿਹਰਾ ਹੈਗਾ, ਜਿਹਦੀ ਇੱਕ ਆਡੀਅੰਸ ਵੀ ਅਸੀਂ ਗੱਲ ਕਰੀਏ ਉਹ ਵੀ ਬੜੀ ਡਿਫਰੈਂਟ ਜਿਹੀ ਆਡੀਅੰਸ ਹੈਗੀ ਹੈ, ਮਤਲਬ ਥੋੜ੍ਹੀ ਮਾਰ ਕੁਟਾਈ ਵਾਲੀ, ਥੋੜ੍ਹੀ ਜਿਹਾ ਐਕਸ਼ਨ ਮੂਵੀ ਵਿੱਚ ਜ਼ਿਆਦਾ ਵਿਸ਼ਵਾਸ ਕਰਦੇ ਨੇ, ਤੇ ਉਸ ਤਰ੍ਹਾਂ ਦਾ ਮਤਲਬ ਇਸ ਫਿਲਮ 'ਚ ਦੇਖਣ ਨੂੰ ਮਿਲੇਗਾ ਸਾਰਾ।
ਹੂੰ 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 Um, ਸੀ ਉਹ action, obviously D S P Dev is an action film.
ਹੂੰ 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 ਹੂੰ
ਤੁਸੀਂ ਆਪ ਕਿਹਾ ਕਿ ਪਹਿਲੀ ਫਿਲਮ 'ਚ ਵੀ ਮੈਸੇਜ ਸੀਗਾ। ਉਹਨਾਂ ਦੀ ਹਰ ਫਿਲਮ 'ਚ ਮੈਸੇਜ ਹੀ ਹੁੰਦਾ, ਐਂਡ ਮੈਂ ਉਹਨਾਂ ਦੇ ਇੰਟਰਵਿਊ ਜਿਹੜੇ ਦੇਖੇ ਹੋਏ ਆ, ਉਹ ਵੀ ਆਪ ਹੀ ਕਹਿੰਦੇ ਆ ਕਿ ਸਿਰਫ ਐਕਸ਼ਨ ਤੇ ਵਾਇਲੈਂਸ ਦੀ ਗੱਲ ਨਹੀਂ ਹੈ। ਉਹ ਚਲੋ ਹੈ ਐਕਸ਼ਨ ਜਨਰਾ, ਬਟ ਨਾਲ ਦੀ ਨਾਲ ਜਿਹੜਾ ਮੈਸੇਜ ਹੈ ਉਹ ਤੇ ਫੋਕਸ ਕਰਨਾ ਵੀ ਬਹੁਤ ਇੰਪੋਰਟੈਂਟ ਹੈ।
ਹੂੰ
ਜਿਵੇਂ ਉਹਨਾਂ ਦੇ ਨੱਖੂ ਦਾ ਮੁੰਡਾ, ਕਿੰਨੀਆਂ ਫਿਲਮਾਂ ਕੀਤੀਆਂ ਹੈ ਨਾ, ਉਸ ਹਿਸਾਬ ਨਾਲ ਮੈਂ ਕੰਮ ਦੇਖਿਆ ਉਹਨਾਂ ਦਾ। ਇਸ ਫਿਲਮ 'ਚ ਵੀ of course there is message, ਤੇ ਜਿਹੜਾ ਡੀਐਸਪੀ ਦੇਵ ਨੇ ਉਹਨਾਂ ਦੀ ਵੀ ਜਰਨੀ ਅੱਗੇ ਹੈ ਕੀ, ਤਾਂ ਉਹ ਦੇਖਣ ਨੂੰ ਮਿਲੇਗੀ ਦਰਸ਼ਕਾਂ ਨੂੰ। ਤੇ ਨਾਲ ਦੀ ਨਾਲ ਇੱਕ ਦੋ ਬੜੇ ਇੱਕ ਉਹ ਮਿਸ਼ਨ ਤੇ ਨਿਕਲ ਗਏ ਨੇ, ਪਤਾ ਨਹੀਂ ਮੈਨੂੰ ਕਿੰਨਾ ਅਲਾਊਡ ਹੈ ਕਹਿਣਾ ਨਹੀਂ ਕਹਿਣਾ, ਤੇ ਮੈਂ ਵੀ ਉਹ ਤਾਂ ਕਰਕੇ ਜ਼ਿਆਦਾ ਰਿਵੀਲ ਨਹੀਂ ਕਰ ਰਹੀ, ਬਟ ਇੱਕ ਹੋਲਸਮ ਜਿਹਾ ਮਿਲੇਗਾ ਉਹਨਾਂ ਨੂੰ ਦੇਖਣ ਨੂੰ, ਦਰਸ਼ਕਾਂ ਨੂੰ।
ਹੂੰ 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 ਮਤਲਬ ਜਿਹੜਾ ਕੁਛ ਅੱਜ ਅਸੀਂ ਆਪਣੇ ਇੱਧਰ ਉੱਧਰ ਦੇਖ ਰਹੇ ਹਾਂ, ਉਹ ਚੀਜ਼ਾਂ ਕੋਈ ਸਾਡੇ 'ਤੇ ਭਾਰੀ ਪੈ ਰਹੀਆਂ ਨੇ, ਉਹ ਚੀਜ਼ਾਂ ਦਾ ਇਨਸਾਫ ਵੀ ਜਿਹੜਾ ਹੈਗਾ ਉਹ ਦੇਵ ਤਾਂ ਹਮੇਸ਼ਾ ਇਹਨਾਂ ਦੀ ਫਿਲਮਾਂ ਦੇ ਵਿੱਚ ਹੁੰਦਾ, ਚਾਹੇ ਉਹ ਨਸ਼ਿਆਂ ਪ੍ਰਤੀ ਫਿਲਮਾਂ ਬਣਦੀਆਂ ਨੇ, ਫਿਰ ਉਹ ਫਿਲਮਾਂ ਦਾ ਐਂਡ ਜਿਹੜਾ ਹੁੰਦਾ ਉਹ ਕੁਝ ਹੋਰ ਹੀ ਨਿਕਲ ਕੇ ਆਉਂਦਾ ਹੈ ਕਿ ਜਿਹੜੀ ਦੁਨੀਆ ਨੂੰ ਕਿਵੇਂ ਮੈਸੇਜ ਦੇ ਕੇ ਜਾਣਾ ਨੇ।
ਹੂੰ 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 ਹੂੰ
ਇਹਨਾਂ ਦੀ ਜਿਹੜੀਆਂ ਪਹਿਲਾਂ ਫਿਲਮਾਂ ਆਈਆਂ ਤੋ ਮਤਲਬ ਉਹਨਾਂ ਦੀ ਐਂਡਿੰਗ ਬਹੁਤ ਡਿਫਰੈਂਟ ਹੁੰਦੀ ਹੈ।
ਹੂੰ ਮੈਂ ਹੁਣ ਐਂਡਿੰਗ ਦਾ ਨਹੀਂ ਰਿਵੀਲ ਕਰਾਂਗੀ, ਬਟ ਹਾਂ ਹਾਂ ਬਟ ਉਹ ਇਮੋਸ਼ਨ ਹੈ ਨਾ, ਫਿਰ ਤੁਸੀਂ ਦੇਖੋ ਕਿ ਇਮੋਸ਼ਨ, ਐਕਸ਼ਨ ਤਾਂ ਚਲੋ ਇੱਕ ਪਾਰਟ ਹੈ, ਹੈ ਨਾ, ਕਿ ਐਕਸ਼ਨ ਤੁਸੀਂ ਜਾ ਕੇ, ਪਰ ਇਮੋਸ਼ਨ ਹੈ ਕਿ ਇੱਕ ਇਮੋਸ਼ਨ ਰਨ ਕਰਦਾ ਉਹਨਾਂ ਦੀ ਫਿਲਮਾਂ ਨੂੰ, ਤੇ I think ਉਹ ਇਮੋਸ਼ਨ ਕੈਚ ਕਰਨਾ ਬਹੁਤ ਜ਼ਰੂਰੀ ਹੈ।
ਨਹੀਂ, ਮਤਲਬ ਵੈਸੇ ਪੁਰਾਣੀ ਫਿਲਮਾਂ ਤੋਂ ਮੈਂ ਕਰ ਗੱਲ। ਹੂੰ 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 ਹੂੰ
ਤੇ
ਪੰਜਾਬੀ ਇੰਡਸਟਰੀ 'ਚੋਂ ਤੁਸੀਂ ਇੰਨੇ ਟਾਈਮ ਬਾਅਦ ਆਏ, ਕਿਵੇਂ ਲੱਗ ਰਿਹਾ ਹੈ?
ਹੂੰ
ਮਤਲਬ ਤੁਹਾਡੀਆਂ ਪੁਰਾਣੀ ਫਿਲਮਾਂ ਮਿਸਟਰ ਚਾਰ ਸੌ ਵੀਹ, ਜਿੰਮੀ ਨਾਲ ਤੁਹਾਡੀ ਫਿਲਮ ਆਈ, ਅਮਰਿੰਦਰ ਗਿੱਲ ਉਹਨਾਂ ਨਾਲ ਫਿਲਮ, ਉਹ ਸਮਾਂ ਬੜਾ, ਉਹ ਸਮੇਂ ਤਾਂ ਇਸ ਸਮੇਂ 'ਚ ਫਰਕ ਜਾਂ ਕਿੰਨਾ ਕੁ ਮਹਿਸੂਸ ਹੋ ਰਿਹਾ ਵੀ ਅੱਜ ਇੱਕ ਜਿਵੇਂ ਜ਼ਮਾਨਾ ਤਾਂ ਚੇਂਜ ਚਲੋ ਹੋਣਾ ਹੀ ਚਾਹੀਦਾ, ਪਰ ਫਰਕ ਕਿੰਨਾ ਕੁ ਲੱਗਿਆ?
ਹੂੰ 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 I think promotion, ਰੀਲਾਂ, ਸੋਸ਼ਲ ਮੀਡੀਆ ਦਾ ਫਰਕ ਬਹੁਤ ਹੈ ਕਿ ਅੱਜ ਦੇ ਟਾਈਮ ਤੁਸੀਂ ਰੈਡੀ ਹੋ ਜਾਓ ਤਾਂ ਫਿਰ ਸਭ ਤੋਂ ਪਹਿਲਾਂ ਟੀਮ ਤੁਹਾਡੀ ਕਹਿੰਦੀ ਹੈ ਕਿ ਰੀਲ ਰੂਲ ਬਣਾ ਕੇ ਪ੍ਰੋਪਰ ਪ੍ਰਮੋਸ਼ਨ ਲਈ ਸਭ ਕੁਝ ਰੈਡੀ ਰੱਖੋ।
ਹਾਂ, ਬਸ ਬਸ ਪਹਿਲਾਂ ਰੀਲਾਂ।
ਉਸ ਟਾਈਮ ਇੰਨਾ ਸੀਗਾ ਨਹੀਂ ਨਾ ਪ੍ਰਮੋਸ਼ਨ ਦਾ, ਮਤਲਬ ਸੀ ਬਟ Instagram ਰੀਲਾਂ ਉਹਨਾਂ ਨਹੀਂ ਸੀਗਾ, ਲਾਈਕ ਇੰਨਾ ਨਹੀਂ ਸੀ ਉਸ ਟਾਈਮ।
ਹੂੰ ਹੁਣ ਤਾਂ ਸਵੇਰੇ ਉੱਠਦੇ ਸਾਰ ਵੀ ਰੀਲਾਂ ਦੀ ਸ਼ੁਰੂਆਤ ਹੁੰਦੀ ਹੈ ਨਾ, ਮਤਲਬ ਐਂਡ ਤੇ ਰੀਲਾਂ।
ਹਾਂ, ਮੈਂ ਆਹੀ ਮੈਂ ਦੇਖਿਆ ਲੋਕਾਂ ਨੂੰ, ਮੈਂ ਤਾਂ ਆਪ ਸੋਚਦੀ ਰਹੀ, ਮੇਰੀ ਟੀਮ ਕਹਿੰਦੀ ਤੁਸੀਂ ਪਲੀਜ਼ ਜਾ ਕੇ ਮੈਮ ਰੀਲ ਬਣਾ ਲਓ, because ਮੈਂ ਥੋੜੀ ਜੀ ਹੈ ਥੋੜੀ ਜੀ ਉਹ ਸ਼ਾਈ ਫੀਲ ਕਰਦੀ ਹਾਂ, ਬਟ ਮੈਂ ਜਿੰਨਾ ਮੈਂ Instagram ਤੇ ਹੈਗੀ ਹਾਂ, ਉਹ ਵੀ ਮੇਰੇ ਆਊਟ ਆਫ ਕੰਫਰਟ ਜ਼ੋਨ ਕਰਕੇ ਹੈ।
ਅੱਛਾ, reel ਬਣਾਓ ਹੈ। ਹੂੰ
ਤੇ
ਮੈਂ ਤੁਹਾਡਾ ਬਹੁਤ ਘੱਟ ਦੇਖਿਆ Instagram ਤੇ, ਜਿਵੇਂ ਕਈ ਅਸੀਂ ਕੁੜੀਆਂ ਰੋਜ਼ਾਨਾ ਸਵੇਰੇ ਕੌਫੀ ਪੀਂਦੇ ਹਾਂ, ਤੁਸੀਂ ਤਾਂ ਜਿੱਦਾਂ ਥੋੜ੍ਹੇ ਟਾਈਮ ਬਾਅਦ ਤੁਸੀਂ ਠੀਕ ਨਹੀਂ ਹੈਗੇ, ਜਿਵੇਂ ਕਿੰਨੇ ਲੈ ਰਹੇ, ਉਹ ਹਰ ਚੀਜ਼ ਨੂੰ ਅੱਜ ਕੱਲ੍ਹ Instagram 'ਤੇ ਪਾ ਰਹੇ ਨੇ ਲੋਕ।
ਯਾ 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 ਹਾਂ, ਮਤਲਬ ਮੈਂ ਸਟੋਰੀ 'ਚ ਥੋੜਾ ਬਹੁਤ ਸ਼ੇਅਰ ਕਰ ਦਿੰਦੀ ਹਾਂ, because ਮੈਨੂੰ ਮੇਰੀ ਫਰੈਂਡਸ ਕਹਿੰਦੀਆਂ please be active on Instagram, social media ਬਹੁਤ ਜ਼ਿਆਦਾ ਅੱਜ ਦੇ ਟਾਈਮ ਜ਼ਰੂਰੀ ਹੈ।
ਹੂੰ
ਤਾਂ ਫਿਰ ਮੈਂ ਕੋਸ਼ਿਸ਼ ਕਰਦੀ ਹਾਂ, ਮੈਂ ਹੁਣ ਕੋਸ਼ਿਸ਼ ਕਰਨ ਲੱਗੀ ਹਾਂ ਕਿ ਓਕੇ ਮੈਂ ਆਪਦੀ, because ਮੇਰੀ ਪਰਸਨੈਲਿਟੀ ਦੇ ਬਹੁਤ ਪਾਰਟਸ ਨੇ, ਮੈਂ ਐਜ਼ ਐਨ ਐਂਟਰਟੇਨਰ ਵੀ ਹੈ, ਮੈਂ ਬਹੁਤ ਜ਼ਿਆਦਾ ਸੰਜੀਦਗੀ ਨਾਲ ਸੋਚਦੀ ਹਾਂ ਬਹੁਤ ਟੌਪਿਕਸ ਬਾਰੇ, ਤੇ ਮੈਂ ਕਦੇ ਕਦੇ ਸੋਚਦੀ ਹਾਂ ਮੈਂ ਕਿਹੜੀ ਪਰਸਨੈਲਿਟੀ ਦਾ ਪਾਰਟ ਅੱਗੇ ਕਰਾਂ ਆਪਣੇ, you know ਕਿ ਤਾਂ ਯਾ
ਬਿਲਕੁਲ ਬਿਲਕੁਲ, ਤੁਸੀਂ ਸਟੇਜ। ਹੂੰ ਮਤਲਬ ਤੁਸੀਂ ਇੱਕ ਜਿਹੜੀ ਤੁਹਾਡੀ ਤੁਹਾਨੂੰ ਆਪਣੇ ਆਪ ਇਹ ਲੱਗਦਾ ਕਿ ਜੋ ਇੱਕ ਚਲੋ ਸਮਾਜ ਜੋ ਕੁਛ ਮਰਜ਼ੀ ਕਰ ਰਿਹਾ, ਇੱਕ ਆਪਦਾ ਬੰਦੇ ਦਾ ਮਿਆਰ ਵੀ ਹੋਣਾ ਚਾਹੀਦਾ ਵੀ ਜੋ ਮੈਂ ਸੋਚਦੀ ਹਾਂ।
ਹੂੰ ਮੈਨੂੰ ਹਾਂ
ਸ਼ਾਇਦ ਕਈ ਵਾਰੀ ਰੀਲ ਬੜੇ ਡਾਊਨ ਜਾ ਕੇ ਆਪਾਂ ਦੇਖ ਰਹੇ ਹੁੰਦੇ ਹਾਂ, ਬਹੁਤ ਵੱਡੇ ਆਰਟਿਸਟ ਹੁੰਦੇ ਨੇ ਉਹ, ਤੁਹਾਨੂੰ ਆਪਦੇ ਆਪ ਮਹਿਸੂਸ ਹੁੰਦਾ ਇਹ ਚੀਜ਼ਾਂ।
ਹਾਂ ਮਤਲਬ ਮੈਨੂੰ ਹੁੰਦਾ ਕਿ ਮੈਂ ਫੋਰ ਐਗਜ਼ਾਮਪਲ ਅੱਜ ਕੱਲ੍ਹ ਕਿੱਦਾਂ ਦੀਆਂ ਰੀਲਾਂ ਤੁਸੀਂ ਦੇਖਦੇ ਹੋ, like you see actors meme ਕਰਦੇ ਨੇ, ਮੀਮ ਤੇ ਫਿਰ ਲਿਪ ਸਿੰਕ ਹੁੰਦਾ ਬਹੁਤ ਵਾਰੀ, ਹੈ ਨਾ, ਕੁਝ ਫਨੀ ਹੋ ਗਿਆ, ਕੁਝ ਡਾਂਸ ਦਾ ਹੋ ਗਿਆ, ਕੁਝ ਥੋੜਾ ਜਿਹਾ ਇਦਾਂ ਅਦਾਏਂ ਉਦਾਏਂ ਕਰਕੇ ਹੋ ਗਿਆ, ਕੁਝ ਫੂਡ ਦਾ ਪਾ ਲਿਆ, ਤੇ ਥੋੜਾ ਕੀ ਖਾ ਰਹੇ
ਹੂੰ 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 ਬਿਲਕੁਲ। ਹੂੰ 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 ਵੀ ਅਸੀਂ ਆਹ ਖਾ ਰਹੇ ਹਾਂ, ਬੈਕ ਬੈਕ ਪਰਦੇ ਤੇ ਕੁਛ ਮਰਜ਼ੀ ਖਾ ਰਹੇ ਹਾਂ, ਲੋਕਾਂ ਨੂੰ ਬਦਮਾਨ ਜ਼ਰੂਰ।
ਹਾਂ। ਤੁਸੀਂ ਮੇਰਾ Instagram ਦੇਖਿਆ ਲੇਕਿਨ?
ਤੁਸੀਂ ਦੇਖਿਆ ਨਾ ਮੇਰੇ ਘੱਟ
ਤੁਹਾਡਾ ਹੈ ਹੀ ਨਹੀਂ, ਬਹੁਤ ਘੱਟ। ਮੈਂ ਤਾਂ ਬੈਠ ਕੇ ਦੇਖ ਰਿਹਾ ਸੀ, ਮੈਂ ਕਿਹਾ ਵੀ ਇਹ ਕੁੜੀ ਕੁੜੀ ਨੇ ਪਾਇਆ ਹੀ ਕੁਛ ਨਹੀਂ ਹੈਗਾ ਇਹਦੇ।
ਤੇ ਜ਼ਿਆਦਾ ਵਰਕ ਓਰੀਐਂਟਡ ਹੈ, work work orient work oriented ਦਿਖਿਆ ਨਾ।
ਨਹੀਂ ਨਹੀਂ ਨਹੀਂ, ਮੈਂ ਉਹ ਦੇਖਿਆ, ਉਹ ਤਾਂ ਤੁਹਾਡਾ ਹੈ ਹੀ ਸੀ ਵੀ ਫਾਲਤੂ ਚੀਜ਼ਾਂ ਨਹੀਂ ਮੈਨੂੰ ਮਿਲੀਆਂ।
ਯਾ, ਵਰਕ ਤੇ ਮੈਂ ਨਾ ਫਾਲਤੂ, ਮੈਨੂੰ ਕਹਿ ਰਹੇ ਨੇ ਲੋਕੀ ਥੋੜਾ ਫਾਲਤੂ ਬਣਾਓ, ਸੱਚੀ ਕਹਿ ਰਹੀ ਹਾਂ, ਮੈਨੂੰ ਅੱਜਕੱਲ ਬੜਾ ਇਦਾਂ ਕਹਿੰਦੇ ਆ।
ਇੱਥੇ ਤੁਹਾਡੇ ਇੰਡਸਟਰੀ ਦੇ ਕਈ ਵਿਦਵਾਨ ਬਣੇ ਹੋਏ ਨੇ, ਆ ਸ਼ਾਮ ਨੂੰ ਮੈਂ ਆਹ ਖਾਂਦੀ ਆ, ਸਵੇਰੇ ਇਹ ਖਾਂਦੇ ਆ, ਭਾਵੇਂ ਪਿੱਛੇ ਆਲੂ ਦੇ ਪਰੌਂਠੇ ਖਾ ਰਹੇ ਹੋਣ ਲੋਕਾਂ ਨੂੰ।
ਹਾਂ, ਮਤਲਬ ਮੈਂ ਜੀ ਮੈਂ ਖਾਣ ਦੀ ਸ਼ੌਕੀਨ ਆ।
ਹੂੰ ਕੀ ਵਧੀਆ ਲੱਗਦਾ, ਪੰਜਾਬੀ ਜਾਂ ਸਾਊਥ?
ਮੈਂ ਮੈਂ ਦੇਸੀ ਖਾਣਾ ਖਾਂਦੀ ਹਾਂ ਬਹੁਤ। ਮੈਨੂੰ ਡੋਸਾ ਬਹੁਤ ਪਸੰਦ ਹੈ ਸਾਊਥ ਦਾ ਖਾਣਾ ਦਾ।
ਅੱਛਾ ਅੱਛਾ, ਉਹ ਤਾਂ ਸਾਰੇ ਹੀ ਖਾਂਦੇ ਆ।
ਮੈਂ ਮੈਨੂੰ ਸਾਊਥ ਖਾਣਾ ਵੀ ਪਸੰਦ ਹੈ, ਹਾਂ, because ਮੈਂ ਦੇਸੀ ਖਾਣਾ ਖਾਂਦੀ ਹਾਂ। ਲਾਈਕ ਦੇਸੀ, ਮੇਰੇ ਲਈ ਦੇਸੀ is north south ਦੋਵੇਂ ਬੇਸਿਕਲੀ।
ਹੂੰ ਦੇਸੀ ਪੰਜਾਬੀ।
ਦੇਸੀ ਪੰਜਾਬੀ ਵੀ ਖਾਂਦੀ ਹਾਂ। ਮੇਰਾ ਨਾਰਮਲ ਮੀਲ ਪਤਾ ਕੀ ਹੁੰਦਾ? ਮੈਂ ਕੋਈ ਵੀ ਰਾਗੀ, ਬਾਜਰਾ, ਅਮਰਾਂਥ, ਰਾਜਗਿਰਾ ਦਾ ਰੋਟੀ ਦੇ ਨਾਲ ਮੇਰੀ ਅੰਡਾ ਭੁਰਜੀ ਹੋ ਗਈ, ਕੋਈ ਨਾਲ ਸਬਜ਼ੀ ਹੋ ਗਈ, ਇੱਕ ਮੀਲ ਆ ਹੋ ਗਿਆ, ਪ੍ਰੋਟੀਨ ਸ਼ੇਕ ਹੋ ਗਿਆ, ਫਰੂਟ ਫਰਾਟ ਤੇ ਨਾਲ ਦੇ ਫਿਰ ਥੋੜੇ ਡਰਾਈ ਫਰੂਟਸ ਜਾਂ ਫਿਰ ਕੋਈ ਸੀਡਸ ਹੋ ਗਏ, ਇੱਕ ਉਹ ਸਨੈਕ ਟਾਈਪ ਹੋ ਗਿਆ।
ਅੱਛਾ,
ਫਿਰ ਮੈਂ ਅਮ ਕਿਨੂਆ ਖਾ ਲਿਆ, ਡਿਪੈਂਡ ਕਰਦਾ, I have a nutritionist.
Protein ਬੜਾ ਡਾਈਟ ਖਾਂਦੇ ਤੁਸੀਂ, ਹੈ ਨਾ?
ਹਾਂ, ਉਹ ਬੇਸਿਕਲੀ ਨਿਊਟ੍ਰੀਸ਼ਨਿਸਟ ਹੈ, ਉਹ ਜੋ ਕਹੇਗੀ।
ਤਾਂ ਹੀ ਤੁਸੀਂ ਇੰਨੇ ਸੋਹਣੇ ਹਾਲੇ ਹੈਗੇ ਹੋ ਨਾ। ਤੁਸੀਂ ਬੜੇ ਲੰਬੇ ਸਮੇਂ ਤੋਂ ਇੱਦਾਂ ਹੀ ਬਣੇ ਹੋਏ, ਮੈਂ ਤੁਹਾਨੂੰ ਦੇਖਿਆ ਜਿਵੇਂ ਪਹਿਲਾਂ ਦੇਖਿਆ ਤੇ ਅੱਜ ਦੇਖਿਆ, ਕਾਫੀ ਟਾਈਮ ਬਾਅਦ ਦੇਖਿਆ, ਤੁਹਾਡੀ ਪਰਸਨੈਲਿਟੀ ਉੱਦਾਂ ਹੀ ਹੈ।
ਯਾ, Thank you.
ਇਹਦਾ ਪਿੱਛੇ ਮਤਲਬ
ਹੋਰ ਫਿਟ ਹੋਊਂਗੀ ਦੋ ਤਿੰਨ ਮਹੀਨੇ ਬਾਅਦ।
ਅੱਛਾ, ਹੋਰ ਫਿੱਟ ਹੋਣਾ ਹੈ।
ਜਿਮ ਬਸ ਕਰੀ ਜਾ ਰਹੀ ਹਾਂ ਦੋ ਤਿੰਨ ਮਹੀਨੇ ਹੋਰ।
ਇੱਕ ਇੰਡਸਟਰੀ 'ਚ ਇਹ ਬੜੀ ਇੱਕ ਅਸੀਂ ਭੇਡ ਚਾਲ ਸਮਝੇ ਜਾਂ ਇੱਕ ਉਹ ਹੈਗਾ, ਕੁੜੀਆਂ ਪਹਿਲੇ ਬੜੀਆਂ ਹੈਲਦੀ ਹੁੰਦੀਆਂ ਸੀ, ਸਾਡੇ ਫਿਲਮੀ ਐਕਟਰ ਬੜੇ ਹੈਲਦੀ, ਚਾਹੇ ਅਸੀਂ ਗੁੱਗੂ ਗਿੱਲ ਭਾਜੀ ਵੱਲ ਅੱਜ ਵੀ ਪੂਰੇ ਉਹ ਜਵਾਨ ਤਰ੍ਹਾਂ ਲੱਗਦੇ ਨੇ।
ਯਾ,
ਅੱਜ ਕੱਲ੍ਹ ਬੜਾ ਸਿਸਟਮ, ਨਿੱਕੇ ਨਿੱਕੇ ਜਿਹੇ ਫੇਸ ਕੀਤੇ ਹੁੰਦੇ ਨੇ, ਪ- ਪੈਂਟਾਂ ਲੱਕ ਤੇ ਨਹੀਂ, ਫੀਮੇਲ ਦੋਨਾਂ ਦੇ ਇਹ ਹੋਇਆ ਪਿਆ ਬਹੁਤ, ਅ, ਪੈਂਟਾਂ ਨਹੀਂ ਲੱਕ ਤੇ ਟਿਕ ਰਹੀਆਂ।
ਮੇਲਸ ਦਾ ਜਾਂ ਫੀਮੇਲਸ ਦਾ ਕਹਿ ਰਹੇ ਹੋ?
ਮੈਂ ਦੇਖਣਾ ਪਤਾ ਨਹੀਂ ਕਲਚਰ ਕਿਹੜੇ ਪਾਸੇ ਜਾ ਰਿਹਾ। ਇਹ ਹੈ ਟ੍ਰੈਂਡ ਵੈਸੇ ਜ਼ਰੂਰਤ ਹੈ
But I think I think ਤਾਂ ਹੀ ਲੋਕਾਂ ਨੂੰ ਅਮ, ਦੇਵ ਖਰੋੜ ਜੀ ਬਹੁਤ ਪਸੰਦ ਨੇ, because he is and he is like you know your ਲੰਬੇ ਚੌੜੇ ਜਿਹੜੇ ਜਿਵੇਂ ਗੁੱਗੂ ਗਿੱਲ ਜੀ ਹੈ ਨਾ, ਉਹਨਾਂ ਦੀ personality is like proper Punjabi manly personality.
ਉਹ simple। ਹੂੰ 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 ਹੂੰ
ਤਾਂ ਹੀ ਮੈਨੂੰ ਹੁਣ ਮੈਂ ਇੱਥੇ ਜਦੋਂ ਸ਼ੂਟ ਕਰ ਰਹੀ ਹਾਂ, ਮੈਂ ਲੋਕਾਂ ਨੂੰ ਦੇਖਦੀ ਆਲੇ ਦੁਆਲੇ ਜਿਹੜੇ ਵਿਊ ਰੱਖਦੇ ਨੇ, ਜਿਹੜਾ ਗੱਲਾਂ ਕਰਦੇ ਨੇ ਕਿ ਹਾਂ ਯਾਰ, they really enjoy all of this, ਜਿਹੜੇ ਪ੍ਰੋਪਰ ਪੰਜਾਬੀ ਪਰਸਨੈਲਿਟੀ। ਤੇ ਕੁੜੀਆਂ ਦਾ ਫਿਰ ਪਤਾ ਕੀ ਹੋ ਗਿਆ, I I'll tell you, it's I feel ਕੁੜੀਆਂ ਤੇ ਤਾਂ ਪ੍ਰੈਸ਼ਰ ਹੁੰਦਾ ਹੀ ਹੈ ਕਿ ਤੁਸੀਂ, I am a chubby girl, ਮੈਂ ਖਾਣ ਪੀਣ ਦੀ ਸ਼ੌਕੀਨ ਹਾਂ, ਬਟ ਫਿਟਨੈਸ ਇੰਪੋਰਟੈਂਟ ਹੈ। ਬਟ ਫਿਟਨੈਸ ਮਤਲਬ ਉਹ ਨਹੀਂ ਕਿ ਤੁਸੀਂ ਬਿਲਕੁਲ ਹੀ ਸੁੱਕੜ ਜਾਓ, ਹੈ ਨਾ?
ਨਹੀਂ, ਉਹ ਤਾਂ ਹੈ ਹੀ ਹੈ। ਹੂੰ ਤੁਹਾਡਾ ਫੇਸ ਉਹ ਨਹੀਂ ਹੈਗਾ, ਤੁਹਾਡਾ ਫੇਸ ਕਿਊਟ ਬਹੁਤ ਹੈ, ਪਰ ਮੈਂ ਜਿਹੜੇ ਫੇਸ ਦੀ ਗੱਲ ਕਰ ਤੁਸੀਂ ਸਮਝ ਚੁੱਕੇ ਹੋ ਫੇਸ।
um ਯਾ ਯਾ ਮੈਂ ਯਾ ਮੈਂ ਹੈਲਦੀ ਵੀ ਰਹਿਣਾ ਨਾ, ਆਰਗਨਸ ਨੇ ਵੀ ਤਾਂ ਹੈਲਦੀ ਰਹਿਣਾ ਹੀ ਹੈ।
ਹੂੰ ਹੂੰ
ਤੇ ਮੈਂ ਕਦੇ ਵੀ ਕੁਛ ਇਦਾਂ ਐਨੋਰੈਕਸਿਕ ਜਾਂ ਬਿਮਾਰ ਵਾਲੀ ਬਿਮਾਰ ਕਦੇ ਪਤਲੀ ਨਹੀਂ ਹੋਊਂਗੀ।
ਹੂੰ
I would want to be fit ਕਿ ਜਿਮ ਜਾ ਕੇ ਮੇਰੇ ਲਈ ਫਿਟ ਹੈ ਕਿ ਤੁਸੀਂ ਸੂਟਕੇਸ ਵੀਹ ਕਿਲੋ ਦਾ ਚੱਕ ਲਓ।
ਹੂੰ
You know ਮੇਰੇ ਲਈ ਫਿਟ ਬਹੁਤ ਸਾਰੇ ਡੈਫੀਨੇਸ਼ਨ ਹੈ ਤੇ of course camera weight add ਕਰਦਾ ਹੀ ਹੈ।
ਹੂੰ
ਤੇ ਮੈਂ ਭਾਵੇਂ ਨਾਰਮਲ ਲਾਈਫ ਲਈ ਠੀਕ ਹੂੰ, ਬਟ ਕੈਮਰਾ ਲਈ ਫਿਰ ਤੁਸੀਂ ਡਿਫਰੈਂਟ ਲੱਗਦੇ ਹੋ, ਤਾਂ ਕੈਮਰਾ ਲਈ ਲੋਕੀ ਅੱਜਕੱਲ ਵਰਕ ਕਰ ਰਹੇ ਨੇ, ਜਿੱਥੇ ਸਾਰੇ ਇਦਾਂ ਇਦਾਂ ਕੈਮਰਾ ਲਈ ਹੈ।
ਹੂੰ ਅੱਛਾ, ਕੈਮਰੇ ਦੀ ਭੇਟ ਚੱਲ ਸਾਰੀ ਹੈ, ਕੈਮਰੇ ਲਈ ਹੈ।
ਯਾ,
ਤੁਹਾਡੀਆਂ ਅੱਖਾਂ ਮਤਲਬ ਨੈਚੁਰਲ ਨੇ, ਇੰਨੀਆਂ ਮੋਟੀਆਂ ਮੋਟੀਆਂ ਅੱਖਾਂ ਨੇ?
ਨਹੀਂ ਨਹੀਂ, ਮੈਂ ਇੰਜੈਕਸ਼ਨ ਕਰਕੇ ਮੋਟੀਆਂ ਕੀਤੀਆਂ, ਆਫ ਕੋਰਸ ਨੈਚੁਰਲ ਨੇ। ਯਾ, ਓਕੇ, ਮਤਲਬ ਵਧੀਆ ਗੱਲ ਹੈ ਨਾ ਫਿਰ।
ਬਹੁਤ ਘੱਟ ਹੁੰਦੀਆਂ ਨੇ। ਮਤਲਬ ਤੁਹਾਡੀਆਂ, ਨਹੀਂ ਨਹੀਂ, ਬਹੁਤ ਸੋਹਣੀਆਂ ਲੱਗ ਰਹੀਆਂ ਨੇ। ਮਤਲਬ ਜਿਵੇਂ ਕਹਿੰਦੇ ਨੇ ਅੱਖਾਂ ਮੋਟੀਆਂ ਵਾਲੇ ਚਾਹੇ ਮੁੰਡੇ ਹੋਣ, ਕਹਿੰਦੇ ਬੜੀ ਇਹ ਲੱਗ ਇਹ ਘੱਟ ਹੁੰਦੇ ਨੇ, ਇਹ ਤਾਂ ਆਮ ਨਾਰਮਲ ਜਿਹੇ ਹੁੰਦੇ, ਤੁਹਾਡੀ ਅੱਖਾਂ ਬਹੁਤ ਮੋਟੀਆਂ ਨੇ।
Thank you, Thank you.
ਸ਼ਾਇਦ ਮਤਲਬ ਕਾਲੀਆਂ ਵੀ ਨੇ, ਮਤਲਬ ਇਹ ਬਹੁਤ ਜ਼ਰੂਰੀ ਅੱਜ ਕੱਲ੍ਹ ਮਤਲਬ ਬਹੁਤ ਘੱਟ ਹੈਗੀਆਂ ਨੇ। ਮੈਂ ਤਾਂ ਆਉਂਦਿਆਂ ਦੇਖਿਆ, ਮੈਂ ਕਿਹਾ ਅੱਖਾਂ ਬਹੁਤ ਸੋਹਣੀਆਂ ਨੇ।
ਯਾ, ਮੇਰੇ ਆਈਜ਼ ਮੈਂ, ਹਾਂ, ਮੈਨੂੰ ਬਚਪਨ ਤੋਂ ਅੱਖਾਂ ਕਰਕੇ ਮੈਨੂੰ ਕਾਫੀ ਕੰਪਲੀਮੈਂਟਸ ਮਿਲਦੇ ਆ।
ਸ- ਇੱਥੇ ਤਾਂ ਕਈ ਕਹਿੰਦੇ ਨੇ ਅੱਖਾਂ 'ਚ ਸਲਾਈ ਪਾਓ, ਸੁਰਮੇ ਪਾਓ, ਮਾਵਾਂ ਪਾਉਂਦੀਆਂ ਹੁੰਦੀਆਂ ਸੀ ਪਹਿਲਾਂ, ਸ਼ਾਇਦ ਤੁਹਾਡੇ ਵੀ ਪਾਇਆ ਹੋਣਾ, ਕਹਿੰਦੇ ਅੱਖਾਂ ਮੋਟੀਆਂ ਹੋ ਜਾਂਦੀਆਂ ਨੇ ਉਹ।
ਹਮ ਅੱਛਾ, ਉਹ ਤਾਂ ਫਿਰ I don't think that's true, ਸੱਚ ਤਾਂ ਨਹੀਂ ਹੋਣਾ।
ਉਹ ਮੈਂ ਤਾਂ ਕਈ ਟਾਈਮ ਬਾਅਦ 'ਚ ਹੀ ਪਾਉਂਦਾ, ਸ਼ਾਇਦ ਹੁਣ ਮੋਟੀਆਂ ਹੋ ਜਾਣ।
<laughs> ਨਾ ਨਾ, ਤੁਸੀਂ ਨਾ ਨਾ, ਇਦਾਂ ਨਹੀਂ, I don't think so. Genetically ਮੇਰੇ ਮਮ ਡੈਡ ਦੇ ਆਈਜ਼ ਮੈਨੂੰ ਮਿਲੀਆਂ ਮਿਕਸ ਕਰਕੇ।
ਜੈਨੇਟਿਕ। ਕੀ ਪਸੰਦ ਕਰਦੇ ਹੋ ਪੰਜਾਬੀ ਆ, ਪੰਜਾਬ ਚ ਆਏ ਹੋ ਅੱਜ ਤੇ ਪੰਜਾਬੀ ਸਪੈਸ਼ਲੀ ਖਾਣਾ, ਹੁਣ ਸਾਗ ਚੱਲ ਰਿਹਾ ਸਰੋਂ ਦੀ, ਉਹ ਤਾਂ।
ਆਈ ਨੋ, ਮੈਨੂੰ ਪਤਾ ਹੁਣੇ ਦੋ ਦਿਨ ਤਿੰਨ ਪਹਿਲਾਂ ਦੋ ਤਿੰਨ ਦਿਨ ਪਹਿਲਾਂ ਮੈਨੂੰ ਕਿਸੇ ਨੇ ਇਨਵਾਈਟ ਕੀਤਾ ਸੀ, ਸਪੈਸ਼ਲ ਸਾਗ ਸੂਗ ਬਣ ਰਿਹਾ ਸੀ ਉੱਥੇ।
ਹੂੰ ਹੂੰ ਹੂੰ
ਮੈਂ ਬਿਮਾਰ ਬਿਮਾਰ ਆ ਤਾਂ ਉਹਦੇ ਕਰਕੇ ਮੈਂ ਤਾਂ ਕਰਕੇ ਗਈ ਨਹੀਂ, ਬਟ ਹੁਣ ਮੈਂ ਕ੍ਰੇਵ ਕਰ ਰਹੀ ਹਾਂ ਸਾਗ ਐਂਡ ਮੱਕੀ ਦੀ ਰੋਟੀ, ਤੇ ਮੈਂ ਆਪਦੇ ਬਰਥਡੇ ਤੇ ਖਾਦਾ।
ਅੱਛਾ
ਨਹੀਂ, ਸੌਰੀ, ਬਰਥਡੇ ਮੈਂ ਇੱਥੇ ਸੀ, ਮੈਂ ਦੀਵਾਲੀ ਮੰਮੀ ਨਾ ਹਮੇਸ਼ਾ ਮੇਰੇ ਲਈ ਬਣਾਉਂਦੇ ਆ ਵੈਸੇ, It's a thing, ਤੇ ਨਾਲ ਮੈਂ ਮੂਲੀ ਖਾਂਦੀ ਆ, ਸੈੱਟ ਹੈ।
ਅੱਛਾ ਅੱਛਾ।
ਮੈਂ ਖਾਣ ਪੀਣ ਦੀ ਸ਼ੌਕੀਨ ਆ, ਮੈਨੂੰ ਹੈ ਕਿ ਤੁਸੀਂ ਬੈਲੈਂਸ ਕਰ ਲਓ, ਬਟ ਯਾ, ਦੇਸੀ ਖਾਣਾ।
ਪਿੰਡਾਂ ਪਿੰਡਾਂ ਦਾ ਸਾਗ ਖਾਇਓ ਫਿਰ, ਉਹ ਸ਼ਹਿਰਾਂ ਸਾਗ ਉਹ ਕੁੱਕਰ ਕੱਕਰ 'ਚ ਬਣੇ ਹੁੰਦੇ ਨੇ ਸ਼ਾਇਦ ਮੰਮਾ ਤੁਹਾਡੇ, ਪਰ ਸਾਡੇ ਪਿੰਡਾਂ ਵਾਲੇ ਤਾਂ ਉਹ ਤਾਂ ਉਹ ਮੱਧਨਾ ਚੱਲਦਾ ਪੂਰਾ, ਉਹ ਸਾਗ ਹੈ ਸਹੀ।
ਹਾਂ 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 ਹਾਂ, ਉਹ ਡਿਫਰੈਂਟ ਹੈ। ਹਾਂ, ਮੈਂ ਨਾ ਵਿਸਾਖੀ ਲਿਸਟ ਦੇ ਟਾਈਮ ਮੈਂ ਵਿਸਾਖੀ ਲਿਸਟ ਦੇ ਟਾਈਮ ਖਾਦਾ ਸੀ ਨਾ, ਲਾਈਕ ਵਾਹ ਵਾਹ, ਮੈਨੂੰ ਬਹੁਤ ਪਸੰਦ ਹੈ।
ਅੱਛਾ ਜੀ।
ਫਿਰ ਵਿਸਾਖੀ ਲਿਸਟ ਦੇ ਟਾਈਮ ਮੈਨੂੰ ਯਾਦ ਹੈ ਮੈਂ ਖਾਧੀ ਸੀ।
ਮਤਲਬ ਪੰਜਾਬੀਆਂ ਦੇ ਕਿਸ ਕਈ ਗੱਲਾਂ ਕਰਕੇ ਵੇਲਾ ਦੁਨੀਆ 'ਚ ਜਾਣੇ ਜਾਂਦੇ ਨੇ। ਵੇਖ ਲਓ ਉਹਨਾਂ ਦੇ ਫੂਡ, ਉਹਨਾਂ ਦੀ ਪਰਸਨੈਲਿਟੀ ਵੇਖੋ, ਹੈ ਤਾਂ ਗੱਲਬਾਤ ਹੈ।
ਯਾ ਯਾ, ਹੈ ਤਾਂ
ਵੇਖ ਲਓ ਤੁਹਾਡੇ ਬੰਬੇ ਤੇ ਵੀ ਵੇਲਾ ਪੰਜਾਬੀਆਂ ਦਾ ਰਾਜ ਹੈ, ਉੱਥੇ ਬਿਊਟੀ ਨਹੀਂ ਹੈਗੀ, ਵੇਲਾ ਇੱਥੋਂ ਬਿਊਟੀ ਉੱਥੇ ਜਾਂਦੀ ਹੈ।
ਹੈ ਤਾਂ ਸਾਊਥ ਸਾਊਥ ਵੀ ਆਹੀ ਚੱਲਦਾ ਫਿਰ, they want pretty Punjabi ਸਰਦਾਰਨੀਆਂ, Punjabi girls and yeah
ਵੇਖ ਲੈ ਹੁਣ ਸੋਨਮ ਬਾਜਵਾ ਵੀ ਕਿੰਨੀ ਵੇਖੋ ਬਾਲੀਵੁੱਡ 'ਚ ਉਹਨਾਂ ਨੂੰ opportunity ਮਿਲੀ ਤਾਂ ਵੇਖੋ ਕਿੰਨਾ ਵਧੀਆ ਵੱਡੇ ਵੱਡੇ ਪ੍ਰੋਜੈਕਟ ਇਹ ਕਰ ਰਹੇ ਨੇ।
yeah imagine she is doing so well. Yeah yeah ਹਾਂ,
ਤੁਸੀਂ ਤੁਹਾਡੀ ਤਾਂ ਲਾਈਫ ਹੀ ਮਤਲਬ ਉੱਥੇ ਰਹੀ ਹੈ ਸਾਰੀ ਬੰਬੇ ਨਾਲ, ਸੀਰੀਅਲ 'ਚ ਤੁਸੀਂ ਇੰਨਾ ਨਹੀਂ, ਤੁਹਾਡੇ ਸਟੇਜ ਮਤਲਬ ਐਂਕਰ ਤੁਸੀਂ ਇੰਨਾ ਜ਼ਬਰਦਸਤ ਕੀਤਾ।
ਯਾ, ਸੀਰੀਅਲਸ ਨਹੀਂ ਕੀਤੇ ਮੈਂ ਕਦੇ ਵੀ। ਐਂਕਰਿੰਗ, ਹਾਂ, ਪਹਿਲਾਂ ਮੈਂ ਐਂਕਰਿੰਗ ਕੀਤੀ, ਫਿਰ ਉਹਦੇ ਬਾਅਦ ਮੈਂ ਜਦੋਂ ਨਿਊਜ਼ ਐਂਕਰਿੰਗ ਕੀਤੀ, ਫਿਰ ਉਹਦੇ ਬਾਅਦ ਟਰੈਵਲ ਸ਼ੋਅ ਕੀਤਾ, ਫ੍ਰੀ ਦਾ ਖਾਣ ਖਾਣ ਪੀਣ ਮਿਲ ਰਿਹਾ ਸੀ ਮੈਨੂੰ, ਫ੍ਰੀ ਦਾ ਕਰਨ ਨੂੰ ਮਿਲ ਰਿਹਾ ਸੀ।
ਅੱਛਾ
I said why not, ਤੇ ਐਕਸਾਈਟਿੰਗ ਵੀ ਲੱਗਦਾ ਸੀ ਮੈਨੂੰ ਉਸ ਟਾਈਮ because ਨਾ, ਮਤਲਬ ਉਹ ਟਰੈਵਲ ਸ਼ੋਅ ਵਿੱਚ ਮੈਂ I think seven eight months ਲਈ ਕੀਤਾ ਸੀ ਬਿਫੋਰ ਬਿਕਮਿੰਗ ਐਨ ਐਕਟਰ।
ਅੱਛਾ, ਟਰੈਵਲਿੰਗ ਕਰਨ ਦਾ ਸ਼ੌਕ? ਅੱਛਾ
ਫਿਰ ਮੈਂ ਐਕਟਰ ਬਣ ਗਈ, ਫਿਰ ਐਕਟਿੰਗ ਦੀ ਓਪਰਚੁਨਿਟੀਜ਼ ਆਉਣ ਲੱਗੀਆਂ ਮੈਨੂੰ, ਫਿਰ ਬਸ ਇੱਦਾਂ।
ਅੱਛਾ, ਐਕਟਰ ਸ਼ੌਕ ਸੀ।
ਸ਼ੌਂਕ is a very, ਸ਼ੌਂਕ ਨਾ ਥੋੜਾ ਅੰਡਰ ਵੈਲਿਊ ਕਰ ਦਿੰਦਾ ਹੈ, ਤੇ ਸ਼ੌਕ ਨਹੀਂ ਕਹੂੰਗੀ, ਅੰਦਰ ਗਟ ਫੀਲਿੰਗ ਹੁੰਦੀ ਹੈ ਕਿ ਸੀ ਕੁਝ ਲੋਕੀ ਪੈਸੇ ਲਈ ਕੰਮ ਕਰਦੇ ਆ, ਹੈ ਨਾ?
ਓਕੇ ਓਕੇ ਹੂੰ ਹੂੰ
ਮੈਂ ਕ੍ਰੀਏਟ ਮੈਂ ਮੰਨਦੀ ਹਾਂ ਕਿ ਮੈਂ ਕ੍ਰੀਏਟਿਵ ਹਾਂ ਅੰਦਰੋਂ ਬਹੁਤ।
ਹੂੰ
ਮੈਂ ਜਦੋਂ ਕਾਲਜ ਪਾਸ ਆਊਟ ਕੀਤਾ, ਮੈਂ ਐਕਚੁਅਲੀ ਸਕੂਲ ਤੋਂ ਪਾਸ ਆਊਟ ਕਰਕੇ ਮੈਂ ਐਂਕਰਿੰਗ ਸਟਾਰਟ ਕਰਤੀ, ਕਮਾਈ ਕਰਨੀ ਸਟਾਰਟ ਕਰਤੀ, ਐਂਕਰਿੰਗ ਸਟਾਰਟ ਕਰਤੀ।
ਹੂੰ।
ਮੈਂ ਕਿਹਾ ਮੈਂ ਤਾਂ ਠੀਕ ਕਰਦੀ ਹਾਂ।
ਮਤਲਬ ਤੇ ਬਚਪਨ ਤੋਂ ਹੀ ਤੁਸੀਂ ਤਾਂ ਮਾਤਾ ਪਿਤਾ ਦੇ ਕਮਾਊ ਪੁੱਤ ਹੈਗੇ ਤੁਸੀਂ ਤਾਂ।
ਹਾਂ, ਮਤਲਬ ਮੈਨੂੰ ਸੀਗਾ ਮੈਂ ਉਹਨਾਂ ਤੇ ਕਦੇ ਬਰਡਨ ਨਹੀਂ ਪਾਵਾਂ। ਆਈ ਯਾ ਹੁਣ ਵੀ ਇਨਫੈਕਟ ਮੈਂ ਬਰਡਨ ਨਹੀਂ।
ਅੱਜ ਤਾਂ ਬਾਕੀ ਕੁੜੀਆਂ ਨੂੰ ਵੀ ਵੈਸੇ ਕਹਿ ਦੋ ਵੀ ਇਹ ਜ਼ਰੂਰੀ ਹੁੰਦਾ ਵੀ ਮੈਂ ਜਦੋਂ ਤੁਸੀਂ ਪੜ੍ਹਾਈ ਦੇ ਨਾਲ, ਮੇਰੇ ਹਿਸਾਬ ਨਾਲ ਅੱਜ ਦੇ ਟਾਈਮ 'ਚ ਤੁਸੀਂ ਜੇ ਕੁਛ ਅਰਨ ਕਰ ਰਹੇ ਹੋ ਤਾਂ ਮਾਤਾ ਪਿਤਾ ਨੂੰ ਕਿੰਨਾ ਇਸ ਚੀਜ਼ ਦਾ ਬੈਨੀਫਿਟ ਮਿਲੇਗਾ।
ਯਾ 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 because ਮੈਂ ਸਭ ਕੁਝ ਆਪਣਾ, ਜੋ ਉਸ ਟਾਈਮ ਤਾਂ ਬਲੈਕਬੇਰੀ ਵਗੈਰਾ ਸੀਗਾ, ਸਭ ਆਪ ਦੇ ਪੈਸਿਆਂ ਤੋਂ ਲਿੱਤਾ।
ਅੱਛਾ ਜੀ।
Everything I I it's my own hard earned money, ਤੇ ਉਹ ਵੀ ਬੜੇ ਹਮ
ਤੁਸੀਂ ਤਾਂ ਤੁਸੀਂ ਤਾਂ ਫਾਲਤੂ ਖਰਚ ਵੀ ਨਹੀਂ ਕਰਦੇ ਹੋਣਾ। ਜਿਹੜਾ ਬੰਦਾ ਸ਼ੁਰੂ ਤੋਂ ਕਰਨ ਲੱਗ ਜਾਏ, ਉਹ ਫਿਰ ਫਾਲਤੂ ਵੀ ਨਹੀਂ ਕਰਦਾ।
ਨਹੀਂ ਨਹੀਂ, because I come from a normal middle class family. ਮੈਂ ਦੇਖਿਆ ਮੇਰੇ ਫਾਦਰ ਨੇ ਦੋ ਜੌਬਸ ਕੀਤੀਆਂ, ਇੱਕ ਬਿਜ਼ਨਸ ਰਨ ਕੀਤਾ, ਇੱਕ ਜੌਬ, ਘਰੇ ਸਾਡਾ ਪੀਜੀ ਅਕੋਮੋਡੇਸ਼ਨ ਸੀ ਤੇ ਮੰਮੀ ਨੇ, ਇਮੇਜਿਨ, ਤਿੰਨ ਬੱਚੇ ਸਾਂਭਣਾ, ਉਹਨਾਂ ਦੇ ਪੰਜ, ਦੋ ਸਨੈਕਸ, ਤਿੰਨ ਮੀਲ, ਸਕੂਲ, ਟਿਊਸ਼ਨਾਂ, you know five members of family, ਉਹਨਾਂ ਦਾ ਖਾਣਾ ਪੀਣਾ ਸਭ ਕੁਝ ਤੇ P G accommodation, paying guest accommodation ਸਾਂਭਣਾ।
ਹੂੰ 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 ਹੂੰ।
ਤੇ ਮੈਂ ਘਰਦਿਆਂ ਨੂੰ ਬਹੁਤ ਕੰਮ ਕਰਦੇ ਦੇਖਿਆ, ਵੱਡੇ ਹੁੰਦੇ ਮਿਹਨਤ ਕਰਦੇ ਦੇਖਿਆ।
ਤੁਸੀਂ ਵੀ ਹੁਣ ਰੋ- ਰੋਟੀ ਮਤਲਬ ਆਪ ਬਣਾ ਲੈਂਦੇ ਹੋ?
ਹਾਂ ਹਾਂ
ਅੱਛਾ, ਸਾਰਾ ਕੁਛ ਆਪ ਕਰ ਲੈਂਦੇ ਹੋ।
ਕੁੱਕ ਆਫ ਕੋਰਸ ਕੁੱਕ ਹੈ ਘਰੇ, ਬਟ ਜੇ ਉਹ ਨਹੀਂ ਆਏ ਤੇ ਫਿਰ ਮੈਂ ਕਰ ਲੈਂਦੀ ਹਾਂ, ਸਭ ਕਰਦੀ ਹਾਂ, ਆਪ ਕਰਦੀ ਹਾਂ।
ਹੂੰ ਹੂੰ। ਮਤਲਬ ਕਰ ਲੈਂਦੇ ਹੋ। ਗੁਰਬਾਣੀ ਤੇ ਕਿੰਨਾ ਕੁ ਵਿਸ਼ਵਾਸ ਰੱਖਦੇ ਹੋ? ਸੋਢੀ ਪਰਿਵਾਰ ਨਾਲ ਤੁਹਾਡਾ ਸੰਬੰਧ ਹੈ, ਮਤਲਬ ਅ, ਸੋਢੀ ਪਰਿਵਾਰ ਦੇ ਜਿਹੜਾ ਸੀ ਬਹੁਤ ਵੱਡਾ, ਕਿੰਨਾ ਕੁ ਵਿਸ਼ਵਾਸ ਕਰਦੇ ਹੋ?
ਹੂੰ ਹੂੰ ਮੈਂ ਬਹੁਤ ਕਰਦੀ ਹਾਂ ਐਕਚੁਅਲੀ। ਮੈਂ ਛੋਟੇ ਹੁੰਦੇ ਕਦੇ ਇੱਦਾਂ ਪਾਠ ਨਹੀਂ ਕੀਤਾ, ਬਟ ਸੁਣਦੀ ਹਾਂ, ਗੁਰਦੁਆਰੇ ਜਾਂਦੀ ਸੀ ਆਫ ਕੋਰਸ।
ਹੂੰ ਹੂੰ
ਪਿਛਲੇ ਦੋ ਸਾਲ ਤੋਂ ਮੇਰੇ ਇੱਕ ਅੰਦਰੋਂ ਮੈਂ ਜੁੜੀ ਹਾਂ, ਮੈਂ ਸ਼ਿਵ ਜੀ ਨਾਲ ਜੁੜੀ ਹਾਂ, ਮੈਂ ਗੁਰਬਾਣੀ ਨਾਲ ਵੀ ਜੁੜੀ ਹਾਂ।
ਹੂੰ। ਅੱਛਾ।
ਤੇ ਮੈਂ ਰੀਸੈਂਟਲੀ ਇਨਫੈਕਟ ਇੱਕ ਇੱਕ ਐਪ ਵੀ ਡਾਊਨਲੋਡ ਕੀਤੀ ਹੈ ਜਿੱਥੇ ਤੁਸੀਂ ਰੋਜ਼ ਬਹਿ ਕੇ, ਜਿਵੇਂ ਕਿੰਡਲ ਨਹੀਂ ਹੁੰਦਾ, ਤੁਸੀਂ ਪੜ੍ਹ ਸਕਦੇ ਹੋ ਜੇ ਤੁਸੀਂ ਗੁਟਕਾ ਨਹੀਂ ਕੈਰੀ ਕਰ ਰਹੇ, ਤਾਂ ਮੈਂ ਉਹ ਪੜ੍ਹ ਕੇ ਕਰਦੀ ਹਾਂ ਕਰਦੀ ਹਾਂ ਜਪਜੀ ਸਾਹਿਬ।
ਹੂੰ ਹੂੰ ਹੂੰ। ਜੀ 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 ਗੁੱਟ ਜੀ। ਅੱਛਾ ਅੱਛਾ, ਜਪਜੀ ਸਾਹਿਬ ਜਾਂ ਗੁਰਬਾਣੀ ਦਾ ਤੁਸੀਂ।
ਮੈਂ ਸਵੇਰੇ ਉੱਠਦੇ ਸਭ ਤੋਂ ਪਹਿਲਾਂ ਮੇਰਾ ਜਪਜੀ ਸਾਹਿਬ ਦਾ ਪਾਠ ਮੈਂ ਲਾ ਕੇ Then ਫਿਰ ਦਿਨ ਸਟਾਰਟ ਹੁੰਦਾ ਆ।
ਹੂੰ। ਮਤਲਬ ਸੁਬਾਹ ਕਿੰਨੇ ਵਜੇ ਉੱਠਦੇ ਫਿਰ? ਕਿਉਂਕਿ ਇਹ ਚੀਜ਼ਾਂ ਕਹਿੰਦੇ ਨੇ ਪਿੱਛੇ ਅ, ਕਿੰਨ ਹਾਂ, ਅੰਮ੍ਰਿਤ ਵੇਲੇ ਉੱਠਦੇ ਹੋ?
ਅੰਮ੍ਰਿਤ ਵੇਲੇ ਕਹਿ ਰਹੇ ਹੋ? ਨਹੀਂ, ਮੈਂ ਅੰਮ੍ਰਿਤ ਵੇਲੇ ਉੱਠਦੀ ਨਹੀਂ, ਬਟ ਮੈਨੂੰ ਕਿਸੇ ਨੇ ਕਿਹਾ that I should and I would want to, but ਮੈਂ ਅਰਲੀ ਉਹਦੇ ਲਈ ਫਿਰ ਤੁਸੀਂ ਜਲਦੀ ਸੌਂ ਕੇ you know ਥੋੜਾ ਸਲੀਪ ਸਾਈਕਲ ਉਸ ਹਿਸਾਬ ਨਾਲ ਹੁੰਦਾ ਜਿਹੜਾ ਮੇਰਾ ਹੈ, ਜੋ ਮੇਰਾ ਹੈ ਨਹੀਂ।
ਹੂੰ ਹੂੰ ਹੂੰ
ਬਟ ਮੈਂ ਜਿੰਨੇ ਵਜੇ ਵੀ ਉੱਠਦੀ ਹਾਂ, ਮੈਂ ਉੱਠ ਕੇ ਸਭ ਤੋਂ ਪਹਿਲਾਂ ਜਪਜੀ ਸਾਹਿਬ ਸੁਣਦੀ ਹਾਂ, ਫਿਰ ਮੇਰੇ ਕੁਛ ਚਾਂਟਸ ਹੁੰਦੇ ਆ ਸ਼ਿਵ ਜੀ ਦੇ, ਫਿਰ ਮੈਂ ਉਹ ਕਰ ਸੁਣਦੀ ਹਾਂ।
ਹੂੰ
ਐਂਡ ਮੇਰੇ ਨਾ ਐਕਚੁਅਲੀ ਮੇਰੇ ਕੋਲ ਇੱਕ ਬੁੱਕ ਵੀ ਹੈ ਜਿਹੜੀ ਇੱਕ ਸਟੱਡੀ ਵੀ ਹੈ ਗੁਰੂ ਗ੍ਰੰਥ ਸਾਹਿਬ ਦੀ।
ਹੂੰ
ਉਹਦੇ ਨਾਲ ਨਾਲ ਮੈਂ ਹੁਣ ਹੋਰ ਮੈਂ ਜਾਣਨਾ ਚਾਹੁੰਦੀ ਹਾਂ, you know there is this thing that ਥੋੜਾ ਤੁਸੀਂ ਰੱਜ ਜੋ, you know like ਯਾ ਹੋਰ ਹਾਂ, because ਮੈਂ ਫੋਰ ਐਗਜ਼ਾਮਪਲ, ਮੈਂ ਸ਼ੂਟ ਕਰ ਰਹੀ ਸੀ, ਮੇਰੀ ਵੈਨਿਟੀ 'ਚ ਹਮੇਸ਼ਾ ਵਾਹਿਗੁਰੂ ਸਿਮਰਨ ਚੱਲਦਾ ਹੈ ਤੇ ਫਿਰ ਸਵੇਰੇ ਮੈਂ ਪਾਠ ਸੁਣਦੀ ਹਾਂ ਤੇ it's not something ਕਿਸੇ ਨੂੰ ਦਿਖਾਉਣ ਲਈ ਨਹੀਂ ਕਰ ਸਕਦੇ, ਅੰਦਰੋਂ ਹੀ ਉਹ ਹਾਂ ਸ਼ਾਂਤੀ ਮਿਲਦੀ, ਅੰਦਰੋਂ ਹੀ ਫੀਲ ਹੁੰਦਾ ਆ ਚੀਜ਼।
ਹੂੰ। ਗੁਰੂਆਂ ਦੇ ਇਤਿਹਾਸ ਬਾਰੇ ਸਾਰਾ ਜਾਣਨਾ ਚਾਹੁੰਦੇ ਹੋ। ਹੂੰ ਹੂੰ ਨਹੀਂ, ਸ਼ਾਂਤੀ ਮਿਲਦੀ ਹੈ। ਅਸੀਂ ਤੁਹਾਨੂੰ ਤਾਂ ਪੁੱਛ ਰਹੇ ਕਿਉਂਕਿ ਤੁਸੀਂ ਜਦੋਂ ਇਹ ਚੀਜ਼ਾਂ ਦੱਸਦੇ ਹੋ, ਤੁਹਾਡੇ ਤੋਂ ਕਈ ਲੋਕ ਇੰਸਪਾਇਰ ਹੁੰਦੇ, ਕਿਉਂਕਿ ਕਲਾਕਾਰ ਬਹੁਤ ਇੱਕ ਖੁੱਲ੍ਹੀ ਕਿਤਾਬ ਹੁੰਦੀ, ਉੱਥੋਂ ਕਈ ਸਿੱਖਣ ਨੂੰ ਮਿਲਦਾ ਹੈ।
ਹਾਂ, ਯਾ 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 ਪਰ ਬਹੁਤ ਜ਼ਰੂਰੀ ਵੀ ਹੈ because ਸੀ ਮੈਂ ਸੋਢੀ ਖਾਨਦਾਨ ਤੋਂ ਹਾਂ ਐਂਡ ਸਰਦਾਰਨੀ ਹੋ ਕੇ ਮੈਨੂੰ ਲੱਗਦਾ ਮੈਂ ਕਿੰਨਾ ਕੁਛ ਮੈਂ ਸਿੱਖਣਾ ਵੀ ਹੈ, ਮੈਂ ਸਿੱਖ ਵੀ ਰਹੀ ਹਾਂ, ਹੁਣ ਵੀ ਸਿੱਖ ਰਹੀ ਹਾਂ।
ਹੂੰ ਹੂੰ
ਤੇ ਗੁਰਬਾਣੀ 'ਚ ਕਿੰਨੀਆਂ ਸੋਹਣੀਆਂ ਸੋਹਣੀਆਂ ਗੱਲਾਂ ਲਿਖੀਆਂ ਹੋਈਆਂ ਨੇ you know ਐਂਡ ਤੇ ਯਾ ਯਾ ਮੈਂ ਮੰਨਦੀ ਹਾਂ, ਜ਼ਰੂਰ ਕਰੋ, ਬਹੁਤ ਸੁੱਖ ਸ਼ਾਂਤੀ ਮਿਲਦੀ ਹੈ।
ਹੂੰ ਮਤਲਬ ਮੋਹ ਮਾਇਆ ਤੋਂ ਉੱਠ ਕੇ ਜਦੋਂ ਤੁਸੀਂ ਕਿਤੇ ਥੋੜ੍ਹਾ ਜਿਹਾ ਦੁੱਖ ਸੁੱਖ ਹੁੰਦਾ ਤਾਂ ਆਪਾਂ ਗੁਰਬਾਣੀ ਨੂੰ ਯਾਦ ਕਰੋ ਤਾਂ ਸਭ ਕੁਛ ਉਹ ਆਪਣੇ ਤੋਂ ਭਾਰ ਜਿਹੜਾ ਹੁੰਦਾ ਹਲਕਾ ਹੋ ਜਾਂਦਾ ਹੈ।
ਹਲਕਾ ਹੁੰਦਾ ਹੈ ਤੇ ਫਿਰ ਵੈਸੇ ਵੀ ਕਿੰਨੀਆਂ ਸਿਆਣੀਆਂ ਗੱਲਾਂ ਲਿਖੀਆਂ ਨਾ, so you just you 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 read, you understand ਤੇ ਸਮਝੋ ਤੇ ਫਿਰ ਲਾਈਫ ਬਹੁਤ ਬਦਲਦੀ ਹੈ, ਤੁਹਾਡੇ ਅੰਦਰੋਂ ਰੂਹ ਚੇਂਜ ਹੋਣ ਲੱਗਦੀ ਹੈ, ਨੋ ਆਈ ਬਹੁਤ ਅੰਦਰੂਨੀ ਬਹੁਤ ਬਦਲਾਵ ਤੁਸੀਂ ਮਹਿਸੂਸ ਕਰਦੇ ਹੋ।
ਹੂੰ ਦੇਖੋ। ਹੂੰ ਹੂੰ
ਸੋ ਯਾ
ਮਤਲਬ ਤੁਸੀਂ, ਚਲੋ ਅਸੀਂ ਆਖਰੀ ਇਹੀ ਹੈ ਕਿ ਤੁਸੀਂ ਬਹੁਤ ਵੱਡੇ ਸ਼ਹਿਰਾਂ 'ਚ ਰਹਿ ਕੇ ਗੁਰਬਾਣੀ ਨਾਲ ਜੇਕਰ ਜੁੜੇ ਹੋ ਤਾਂ ਬਹੁਤ ਵਧੀਆ ਗੱਲ ਹੈਗੀ ਹੈ।
ਹੂੰ ਪਰ ਉਹ ਮੈਂ ਰੀਸੈਂਟਲੀ ਜੁੜ ਮੈਂ ਜ਼ਿਆਦਾ ਜੁੜੀ ਹਾਂ ਕਿਉਂਕਿ ਇੱਦਾਂ ਨਹੀਂ ਕਿ ਮੈਂ ਬਚਪਨ ਤੋਂ ਕਰਦੀ ਆ ਰਹੀ ਹਾਂ, ਮੈਂ ਫਿਰ ਝੂਠ ਨਹੀਂ ਕਹਿੰਦੀ।
ਹੂੰ ਹੂੰ ਨਹੀਂ, ਉਹ ਤਾਂ ਸਮਾਂ ਹੁੰਦਾ ਜਦੋਂ ਮਰਜ਼ੀ ਤੁਸੀਂ।
ਹਾਂ, ਅੰਦਰੋਂ ਫੀਲ ਆਈ ਮੈਨੂੰ ਕਿ ਨਹੀਂ, ਮਤਲਬ ਮੈਂ ਮੈਂ ਬਚਪਨ ਦਾ ਬਚਪਨ ਤੋਂ ਨਾ ਇੱਦਾਂ ਗੱਲ ਕਰਦੀ ਸੀ, ਵਾਹਿਗੁਰੂ ਨਾ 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 ਨਾ, ਤੁਸੀਂ ਗੱਲ ਕਰਦੇ ਹੋ ਜਿਵੇਂ, ਉਹ ਮੇਰੇ ਨਾਲ ਹਮੇਸ਼ਾ ਰਿਹਾ।
ਹਾਂ ਹਾਂ ਹੂੰ
ਤੇ ਮੈਂ ਰੀਸੈਂਟਲੀ ਜਦੋਂ ਜੁੜੀ ਹਾਂ, ਮੈਨੂੰ ਕਿਸੇ ਨੇ ਕਿਹਾ ਨਹੀਂ ਕਿ ਉਹ ਇੱਦਾਂ ਕਰੋਗੇ ਤਾਂ ਆ ਮਿਲੂਗਾ, ਇੱਦਾਂ ਨਹੀਂ ਕਿਹਾ ਕੁਛ ਵੀ, ਕੁਛ ਵੀ ਇੱਦਾਂ ਰਿਜ਼ਲਟ ਲਈ ਜਾਂ ਫਲ ਲਈ ਨਹੀਂ ਹੈ।
ਹੂੰ ਹਾਂ, ਨਹੀਂ ਨਹੀਂ, ਉਹ ਤਾਂ ਸਾਡੇ ਇਤਿਹਾਸ ਵਿੱਚ ਹੈ ਹੀ ਨਹੀਂ।
ਉਹ ਆਪ ਮੈਨੂੰ ਅੰਦਰੋਂ ਫੀਲ ਹੋਇਆ ਕਿ I want to, ਮੈਂ ਚਾਹੁੰਦੀ ਹਾਂ ਇੱਦਾਂ, ਮੈਨੂੰ ਫੀਲ ਆ ਰਹੀ ਹੈ। ਪਰ ਜਪਜੀ ਸਾਹਿਬ ਦਾ ਪਾਠ ਤੇ ਮੈਂ ਸੁਣਦੀ ਆ ਰਹੀ ਹਾਂ ਬਹੁਤ ਟਾਈਮ ਤੋਂ, ਬਟ ਫਿਰ ਸ਼ਾਮੀ ਮੈਂ ਰਹਿਰਾਸ ਸਾਹਿਬ ਲਾ ਲੈਂਦੀ ਹਾਂ। ਸੋ it's I ਮੈਂ ਜੁੜੀ ਹੋਈ ਹਾਂ।
ਚਲੋ ਵਧੀਆ, ਤੁਹਾਡੀ ਫਿਲਮ ਆਈ ਹੈ, ਤੁਸੀਂ ਫਿਲਮ ਦੀ ਅਰਦਾਸ ਕਰਨੀ ਦਰਬਾਰ ਸਾਹਿਬ ਵੀ ਜ਼ਰੂਰ ਜਾਓ, ਚਲੋ ਉੱਥੇ ਦੁਨੀਆ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਹੂੰ ਹੂੰ
ਤੇ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ, ਕਿਉਂਕਿ ਤੁਹਾਡੀ ਫਿਲਮ, ਤੁਹਾਡੀ ਐਕਟਿੰਗ ਸਾਰਿਆਂ ਨੇ ਪਹਿਲਾਂ ਦੇਖੀ ਹੋਈ ਹੈ, ਤੇ ਇਸ ਫਿਲਮ ਬਾਰੇ ਦੋ ਸ਼ਬਦ।
ਹੂੰ ਇਸ ਫਿਲਮ ਬਾਰੇ ਦੋ ਸ਼ਬਦ, ਤੁਸੀਂ ਵੈਸੇ ਹੀ ਦੇਵ ਖਰੋੜ ਜੀ ਦੇ ਸਾਰੇ ਇੰਨੇ ਵੱਡੇ ਫੈਨਸ ਨੇ, ਹੁਣ ਤੁਸੀਂ ਦੇਖਿਓ, ਮੈਂ ਵੀ ਉਹਨਾਂ ਨਾਲ ਆ ਰਹੀ ਹਾਂ, ਫਿਲਮ ਜ਼ਰੂਰ ਦੇਖਿਓ। ਸੀ ਅੱਜ ਦੇ ਟਾਈਮ ਐਕਟਰਸ ਜੇ ਇੰਨਾ ਕੰਮ ਕਰ ਰਹੇ ਨੇ, ਤੁਹਾਡੇ ਲਈ ਕਰ ਰਹੇ ਨੇ ਤੇ ਤੁਹਾਡਾ ਅਪਰੀਸੀਏਸ਼ਨ ਵੀ ਜ਼ਰੂਰੀ ਹੈ। ਐਂਡ ਮੈਂ ਜਾਣਦੀ ਅੱਜ ਕੱਲ੍ਹ ਟਿਕਟਸ ਬਹੁਤ ਐਕਸਪੈਂਸਿਵ ਨੇ ਤੇ ਲੋਕਾਂ ਨੂੰ ਲੱਗਦਾ ਹੈ ਕਿ ਓਕੇ ਮੈਂ ਜੇ ਪੈਸੇ ਖਰਚ ਕਰ ਰਿਹਾ, ਇਹ ਕਰ ਰਹੀ ਹਾਂ ਤਾਂ ਫਿਰ it should be worth it.
ਜੀ ਜੀ ਬਿਲਕੁਲ। ਹੂੰ ਹੂੰ
ਮੈਨੂੰ ਲੱਗਦਾ ਹੈ ਵਰਥ it ਹੋਊਗੀ, ਤੁਸੀਂ ਦੇਖਿਓ ਜ਼ਰੂਰ, because ਤੁਸੀਂ ਆਓਗੇ ਥੀਏਟਰ ਤੇ ਹੋਰ ਵਧੀਆ ਫਿਲਮਾਂ ਬਣਨਗੀਆਂ। It's a cycle basically, so yeah.
Thank you so much, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੋ ਬਹੁਤ ਵਧੀਆ ਲੱਗਿਆ। ਬਹੁਤ ਅਸੀਂ ਗੁਰੂਆਂ ਨਾਲ ਜਾਂ ਅਸੀਂ ਪੁਰਾਣੀਆਂ ਜਿਹੜੀ ਅਸੀਂ ਸਾਨੂੰ ਆਪਣੀ ਦਿ- ਦੁਨਿਆਵੀ ਦੁਨੀਆ ਵਿੱਚ ਯਾਦ ਰੱਖਣਾ ਚਾਹੀਦਾ ਹੈ ਆਪਣੇ ਇਤਿਹਾਸ ਨੂੰ, ਆਪਣੇ ਗੁਰੂਆਂ ਦੀ ਹਰ ਚੀਜ਼ ਨੂੰ। ਜਾਂ ਜਿਹੜੀ ਫਿਲਮ ਹੈ, ਫਿਲਮ ਜ਼ਰੂਰ ਸਾਰੇ ਦੇਖਣ ਜਾਓ, ਕਿਉਂਕਿ ਫਿਲਮ ਦੇ ਨਾਲ ਕਿੰਨੀ ਦੁਨੀਆ ਜੁੜੀ ਹੁੰਦੀ ਹੈ, ਕਿੰਨੇ ਲੋਕ ਜੁੜੇ ਹੁੰਦੇ ਨੇ ਸਿਨੇਮੇ ਘਰਾਂ ਦੇ ਵਿੱਚ। ਸਾਨੂੰ ਇਸ ਫਿਲਮ ਨੂੰ ਦੇਖਣਾ ਚਾਹੀਦਾ, ਕੋਈ ਵੀ ਫਿਲਮ ਲੱਗਦੀ ਹੈ ਤਾਂ। ਸੋ ਤੇਰਾਂ ਫਰਵਰੀ ਨੂੰ D S P DEV two ਜਿਹੜੀ ਫਿਲਮ ਆ ਰਹੀ ਹੈ, ਸਾਰੇ ਪਰਿਵਾਰ।